ਕਿ 4-4 ਸਾਲਾਂ ਦਾ ਇਹਨਾਂ ਕੋਲੋਂ ਟੈਕਸ ਲਿਆਉਣਾ ਆ। ਰਾਜੇ ਕਹਿੰਦੇ, ਅਸੀਂ ਭੀਮ ਚੰਦ ਕੋਲ ਜਮ੍ਹਾਂ ਕਰਾਇਆ। ਬਾਦਸ਼ਾਹ ਕਹਿੰਦੇ, ਭੀਮ ਚੰਦਾ ਦੱਸ। ਆਂਹਦਾ, ਮਹਾਰਾਜ, ਜੇ ਮੇਰੇ ਕੋਲੋਂ ਮੇਰਾ ਮੰਗਦੇ ਟੈਕਸ ਤੇ ਮੈਂ ਦੇ ਦਿੰਦਾ, ਇੱਕੀਆਂ ਦਾ ਮੇਰੇ ਬੇਟੇ ਪਾਇਆ, ਪਹਿਲਾਂ ਇਹਨਾਂ ਨੂੰ ਕਹੋ ਸਾਬਤ ਕਰੋ ਵੀ ਕਿਹੜੇ ਵੇਲੇ ਨਾਲ ਟੈਕਸ ਦਿੱਤਾ। ਹੁਣ ਮਲਕ ਖਾਂ ਕਹਿੰਦਾ, ਮਹਾਰਾਜ, ਜੇ ਰਾਜੇ ਝੂਠ ਬੋਲਦੇ ਆ ਤੇ ਭੀਮ ਚੰਦ ਆਪਣਾ ਟੈਕਸ ਦੇ ਦੇਵੇ। ਮਹਾਰਾਜ ਕਹਿੰਦੇ, ਜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਣੇ ਚੜ੍ਹਦੀ ਕਲਾ 'ਚ ਆ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਜਣੇ ਠੀਕ ਠਾਕ ਹੋਵੋਗੇ। ਆਪਾਂ ਪਹਿਲਾਂ ਦੀਵਾਨ ਲਾ ਲਿਆ, ਕਿੱਥੇ ਸੀ?
ਸੈਦੋ।
ਸੈਦੋ ਪਿੰਡ।
ਪਰ ਹਾਲਾਤ ਥੋੜੇ ਮਾੜੇ ਹੋ ਗਏ ਉੱਥੇ।
ਮੇਰਾ ਕਾਫੀ ਜ਼ਿਆਦਾ ਮੈਨੂੰ ਦਿੱਕਤ ਆ, ਮੈਨੂੰ ਬੀਪੀ ਬਹੁਤ ਜ਼ਿਆਦਾ ਲੋ ਹੋ ਜਾਂਦਾ, ਗਰਮੀ ਬਹੁਤ ਜ਼ਿਆਦੀ ਆ। ਪਹਿਲਾਂ ਵੀ ਬੜਾ ਜ਼ਿਆਦਾ ਸਿਰ ਇੰਨਾ ਕੁ ਜ਼ਿਆਦਾ ਦੁਖਦਾ ਸੀਗਾ ਵੀ ਮਤਲਬ ਮੇਰੇ ਤੋਂ ਬਰਦਾਸ਼ਤ ਹੀ ਨਹੀਂ ਹੋਇਆ। ਮੈਂ ਪਿੰਡ ਤੋਂ ਲੈ ਕੇ ਹਰੀਕੇ ਤੱਕ ਪੂਰਾ ਬਰਦਾਸ਼ਤ ਕਰਦੀ ਆਈ ਵੀ ਹਟ ਜੂ, ਹਟ ਜੂ, ਹਟ ਜੂ, ਇੱਥੋਂ ਘੁੱਟ, ਇੱਥੋਂ ਘੁੱਟ। ਇਹਨਾਂ ਨੂੰ ਐਂ ਹੀ ਲੱਗੀ ਜਾਂਦਾ ਸੀ ਉਦੋਂ ਤੱਕ ਵੀ ਇਹਦਾ ਦਸਤਾਰ ਦਾ ਲੜ ਘੁੱਟ ਕੇ ਆ ਗਿਆ, ਜਾਂ ਇਹ ਮੈਨੂੰ ਕਹਿੰਦੇ ਵੀ ਤੇਰੀ ਨੀਂਦ ਨਹੀਂ ਪੂਰੀ, ਇਦਾਂ ਉਦਾਂ ਕਰਕੇ, ਹੈ ਨਾ। ਬਟ ਨਹੀਂ, ਮੈਂ ਬਰਦਾਸ਼ਤ ਨਾ ਕਰ ਸਕੀ, ਮੈਂ ਇੱਕਦਮ ਦਸਤਾਰ ਉਤਾਰ ਦਿੱਤੀ ਗੱਡੀ ਦੇ ਵਿੱਚ ਹੀ, ਹੈ ਨਾ। ਇੱਕ ਉੱਧਰੋਂ ਪ੍ਰੋਗਰਾਮ ਤੋਂ ਫਿਰ ਅਸੀਂ ਇਹਨਾਂ ਨੂੰ ਫੋਨ ਕਰਤਾ ਵੀ 15 ਕੁ ਮਿੰਟ ਲੇਟ ਹੋਵਾਂਗੇ। ਫਿਰ ਸਿੱਧਾ ਅਸੀਂ ਨੱਥੂਪੁਰ ਗਏ, ਦਸਤਾਰ ਸਜਾ ਕੇ ਉੱਥੋਂ ਵਾਪਸ ਆਏ ਹਾਂ। ਪਤਾ ਨਹੀਂ ਹਉਮੈ ਹੀ ਜ਼ਿਆਦਾ ਇੰਨਾ ਸੀਗਾ ਵੀ ਮਤਲਬ ਮੇਰੀ ਸਰੀਰ ਕੰਬਣ ਲੱਗ ਗਿਆ ਸੀਗਾ ਵੀ ਜੇ ਮੈਂ ਨਾ ਮਾਈਕ ਦੇ ਵਿੱਚ ਬੋਲਦੀ ਬੋਲਦੀ ਦੱਸਦੀ ਤੇ ਮੈਂ ਡਿੱਗੀ ਲੈ ਸੀ ਨਾ, ਕਿਉਂਕਿ ਸਾਹ ਸੁੱਤੇ ਨਹੀਂ ਸੀ ਬਚੀ ਵੀ ਇੰਨਾ ਜ਼ਿਆਦਾ ਬੀਪੀ ਲੋ ਹੋ ਗਿਆ ਵੀ ਐਨ ਹੱਥ ਮੂੰਹ ਐਨ ਪਸੀਨੇ ਨਾਲ ਨਿੱਚੜ ਚੁੱਕੇ ਸੀਗੇ। ਫਿਰ ਬੈਠੇ ਥੋੜਾ ਟਾਈਮ, ਔਖਾ ਸੌਖਾ ਕਰਕੇ ਕਰਤਾ ਟਾਈਮ ਪੂਰਾ, ਪਰ ਬਹੁਤ ਔਖਾ ਸੀ। ਫਿਰ ਡਾਕਟਰ ਬੁਲਾਇਆ ਵੀਰ ਹੋਣਾਂ। ਚਲੋ ਪ੍ਰਬੰਧਕ ਹੁੰਦੇ ਆ ਜਿਹੜੇ ਸਮਝ ਜਾਂਦੇ ਆ, ਕਿਉਂਕਿ ਹੁਣ ਕੀ ਕਰ ਸਕਦੇ, ਬੋਲਦਿਆਂ ਬੋਲਦਿਆਂ ਇਦਾਂ ਹੋ ਗਿਆ, ਹਨਾ।
ਆਹ ਰਹਿ 15 ਮਿੰਟ ਕੇ ਲਾਸਟ 15 ਮਿੰਟ।
ਹਾਂਜੀ, ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਸੀ?
ਫਿਰ ਘਰੇ ਗਏ ਵੀਰ ਦੇ, ਉੱਥੇ ਦਵਾਈ ਦਵੂਈ ਲੈ ਕੇ ਤੇ
ਉੱਥੇ ਫਿਰ ਡਾਕਟਰ ਆਇਆ ਵੀਰ, ਉਹਨੇ ਬੀਪੀ ਵਗੈਰਾ ਚੈੱਕ ਕੀਤਾ, ਲੋ ਸੀਗਾ, ਤੇ ਫਿਰ ਦਵਾਈ ਦਿੱਤੀ ਆ। ਹੁਣ ਸਾਡਾ ਬੈਂਕੇ ਪ੍ਰੋਗਰਾਮ ਆ, ਬਸ ਮਹਾਰਾਜ ਕਿਰਪਾ ਰੱਖੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਪਹਿਲਾਂ ਵੀ ਮਹਾਰਾਜ ਦਾ ਨਾਮ ਲੈ ਕੇ ਸਟੇਜ ਤੇ ਚੜ੍ਹੇ ਸੀ, ਹੁਣ ਵੀ ਮੈਂ ਥੋੜਾ ਜਿਹਾ ਮੈਨੂੰ ਇਦਾਂ ਵਾ, ਮੈਨੂੰ ਕੁਛ ਲੂਣ ਵਾਲੀ ਚੀਜ਼ ਮਿਲ ਜਾਵੇ ਨਾ, ਸਪਾਈਸੀ ਜਿਹੀ, ਮੈਂ ਕਾਇਮ ਹੋ ਸਕਦੀ ਹਾਂ। ਠੀਕ ਹੈ।
ਉਹ ਤਾਂ ਲੈਣੇ ਦਿਆਲਪੁਰ ਮਗਰ।
ਜੇ ਉਹ ਮੈਨੂੰ ਮਿਲ ਜਾਵੇ ਨਾ ਡੋਰੀਟੋਸ, ਉਹ ਵਾਲੇ ਜਿਹੜੇ ਐਨ ਸਪਾਈਸੀ ਹੁੰਦੇ ਆ, ਸ਼ਾਇਦ ਠੀਕ ਹੋ ਜਾਵਾਂ ਮੈਂ।
ਕੋਈ ਨਹੀਂ, ਲੱਭ ਲੈਂਦੇ।
ਚਲੋ, ਜੁੜੇ ਰਹੋ ਭਾਈ ਵਲੌਗ ਦੇ ਨਾਲ, ਦੇਖੀ ਜਾਓ ਵਲੌਗ। ਇਦਾਂ ਹੀ ਆ, ਔਖੇ ਸੌਖੇ ਬਣਦੇ ਆ।
ਮਾਈਕ ਹੁਣ ਗੱਡੀ ਚਲਾਉਂਦਾ ਕਰਕੇ।
ਮਾਈਕ ਇੱਥੇ
ਮਾਈਕ ਲੱਗਾ ਵਾ, ਉਹ ਇਹਦਾ ਮੋਨੀਟਰ ਜਿਹਾ ਪੀਲਾ ਲੱਗਣ ਵਾਲਾ।
ਹਾਂ।
ਹੋਰ ਕਿੱਦਾਂ ਫਿਰ? ਇਹ ਕੀ ਵੇਖਣੇ? ਅਸੀਂ ਬੈਂਕੇ ਪਹੁੰਚ ਗਏ ਆ।
ਨਹੀਂ ਨਹੀਂ।
ਕਵੀਸ਼ਰ ਗੁਰਜੰਟ ਸਿੰਘ ਬੈਂਕਾ ਦਾ ਘਰ। ਇਹ ਕਵੀਸ਼ਰ ਗੁਰਜੰਟ ਸਿੰਘ ਹੈ ਨਾ?
ਹਾਂਜੀ, ਮੈਂ ਤੁਹਾਨੂੰ ਪਤਾ।
ਹਾਂ, ਮੈਨੂੰ ਨਾਂ ਦਾ ਫਰਕ ਥੋੜਾ ਭੁਲੇਖਾ ਪੈ ਗਿਆ। ਗੁਰਜੰਟ ਸਿੰਘ ਉਹਨਾਂ ਦੇ ਘਰੇ ਪਹੁੰਚ ਗਏ ਆ, ਨਹੀਂ ਉਹਨਾਂ ਤੇ ਹੁਣ ਉਡੀਕਣ ਦਾ ਆ ਕਿ ਕਿਦੋਂ ਕੁ ਆਉਂਦੇ ਆ ਤੇ ਫਿਰ ਸਾਡਾ ਟਾਈਮ ਆ। Daler Kaur ਹੋਣੀ ਕੁਝ ਫਿੱਟ ਵਾ ਹੁਣ ਅੱਗੇ ਨੂੰ ਸੈੱਟ ਆ ਨਾ।
ਹਾਂਜੀ, ਉਹ ਮਾਤਾ ਜੀ ਆਉਂਦੇ ਆ।
ਮਾਤਾ ਜੀ ਆਉਂਦਾ।
ਉਹਨਾਂ ਆਖਣਾ ਵੀ ਬਾਹਰ ਚੱਲ।
ਚਲੋ।
ਮੈਨੂੰ ਬਜ਼ੁਰਗਾਂ ਦੀ ਕਵੀਸ਼ਰੀ ਬੜੀ ਵਧੀਆ ਲੱਗਦੀ ਹੁੰਦੀ ਹੈ। ਹੁਣ ਕਿਸੇ ਨੇ ਕਹਿਣਾ ਵੀ ਮਜ਼ਾਕ ਕਰਦੇ ਆ। ਮਾਤਾ ਜੀ ਆਏ ਨੇ ਸਿੰਘ ਸਾਹਿਬ।
ਹਾਂ ਕਹਿੰਦੀ, ਜਦੋਂ ਕੱਲ ਨੂੰ ਮੀਰੀ ਪੀਰੀ ਦੇ ਮਾਲਕ ਦਾ ਦਰਬਾਰ ਲੱਗੂ, ਮੈਂ ਜਾ ਕੇ ਦੇਖਣਾ ਕਿ ਹਰਗੋਬਿੰਦ ਸੱਚਮੁੱਚ ਸੱਚਾ ਪਾਤਸ਼ਾਹ ਹੈ ਜਾਂ ਐਵੇਂ ਹੀ ਹਰਗੋਬਿੰਦ ਦੇ ਸਿੱਖ ਹਰਗੋਬਿੰਦ ਨੂੰ ਸੱਚਾ ਪਾਤਸ਼ਾਹ ਕਹੀ ਜਾਂਦੇ ਆ। ਅੱਜ ਕਹਿੰਦੇ ਦਿਨ ਚੜ੍ਹਿਆ, ਨੂਰ ਜਹਾਂ ਨੇ ਉਹਨਾਂ ਸਮਿਆਂ ਦੇ ਵਿੱਚ ਜਿਸ ਲਹਿੰਗੇ ਦੇ ਉੱਪਰ 25 ਲੱਖ ਰੁਪਏ ਦੀ ਕਢਾਈ ਕੀਤੀ ਗਈ ਸੀ, ਉਹ ਲਹਿੰਗਾ ਪਾਇਆ। ਅੱਜ ਦੇ ਸਮੇਂ ਦੇ ਵਿੱਚ ਗਿਣਤੀ ਕਰਕੇ ਵੇਖੋ ਕਿੰਨੇ ਅਰਬ ਤੇ ਕਿੰਨੇ ਕਰੋੜ ਬਣ ਜਾਂਦੇ ਆ। 25 ਲੱਖ ਰੁਪਏ ਦਾ ਲਹਿੰਗਾ ਐਡਾ ਭਾਰਾ ਕਿ 22 ਗੋਲੀਆਂ 22 ਨੌਕਰਾਣੀਆਂ ਨੂਰ ਜਹਾਂ ਨੂੰ ਆਪਣੇ ਨਾਲ ਲੈਣੀਆਂ ਪਈਆਂ। ਇੱਕ ਖੂੰਜੇ ਤੋਂ ਲਹਿੰਗਾ ਇੱਕ ਫੜਦੀ ਹੈ, ਦੂਜੇ ਤੋਂ ਦੂਜਾ, ਤੀਜੇ ਤੋਂ ਤੀਜਾ, 22 ਗੋਲੀਆਂ 22 ਨੌਕਰਾਣੀਆਂ ਨਾਲ ਲੈ ਕੇ ਨੂਰ ਜਹਾਂ ਜਿਸ ਵੇਲੇ ਮੀਰੀ ਪੀਰੀ ਦੇ ਮਾਲਕ ਦੇ ਦਰਬਾਰ ਵਿੱਚ ਦਾਖਲ ਹੋਈ, ਇਹਨੇ ਆਪਣੀ ਨਜ਼ਰ ਸਤਿਗੁਰਾਂ ਉੱਪਰ ਟਿਕਾਈ ਆ। ਅੱਗੋਂ ਮੇਰੇ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਦਲ ਭੰਜਨ ਗੁਰ ਸੂਰਮਾ ਬਲ ਜੋਧਾ ਬਹੁਤ ਪਰਉਪਕਾਰੀ ਦਾਤੇ ਨੇ ਆਪਣੇ ਅੰਮ੍ਰਿਤ ਭਿੱਜੇ ਨੈਣ ਨੂਰ ਜਹਾਂ ਤੇ ਪਾ ਕੇ ਮੁਖਾਰਬਿੰਦ ਚੋਂ ਆਖਿਆ, ਕਹਿੰਦੇ ਧੀਏ ਵੇਖੋ, ਮਹਾਰਾਜ ਦੇ ਨਾਲੋਂ ਉਮਰ ਦੇ ਵਿੱਚ 2 ਸਾਲ ਵੱਡੀ ਆ। ਸਤਿਗੁਰੂ ਕਹਿੰਦੇ ਧੀਏ, ਜਿੰਨਾ ਸ਼ਿੰਗਾਰ ਤੂੰ ਆਪਣੇ ਤਨ ਤੇ ਕਰਕੇ ਆਈ ਐ, ਜੇ ਇੰਨਾ ਕਿਤੇ ਰੂਹ ਤੇ ਕੀਤਾ ਹੁੰਦਾ ਤੇ ਹੁਣ ਤੱਕ ਤੈਨੂੰ ਖੁਦਾ ਮਿਲ ਜਾਣਾ ਸੀ। ਕਹਿੰਦੇ ਨੂਰ ਜਹਾਂ ਦੀਆਂ ਚੀਕਾਂ ਨਿਕਲ ਗਈਆਂ, ਭੱਜ ਤੁਰੀ ਜਾ ਕੇ ਦੱਸਦੀ ਐ, ਐ ਬਾਦਸ਼ਾਹ ਸ਼ਾਹਜਹਾਨ, ਹਰਗੋਬਿੰਦ ਨੇ ਮੇਰੇ ਸਾਰੇ ਸ਼ੰਕੇ ਨਿਵਰਤ ਕਰ ਦਿੱਤੇ। ਐਵੇਂ ਨਹੀਂ ਲੋਕ ਸੱਚਾ ਪਾਤਸ਼ਾਹ ਕਹਿੰਦੇ, ਸੱਚਮੁੱਚ ਹਰਗੋਬਿੰਦ ਸੱਚਾ ਪਾਤਸ਼ਾਹ।
ਮੈਨੂੰ ਲੱਗਦਾ ਗੋਦੀ 'ਚ ਕਹਿੰਦੀ।
ਜਜਨ ਕਹ ਠੀਕ ਆ ਦੀਦੀ, ਤੁਸੀਂ ਸੁਣਾਓ।
ਉਹਦੀ ਵੀ ਸਹੇਲੀ ਆਈ। ਹੱਥ ਵਿਖਾ।
ਬਾਏ ਕਰ ਦੋ, ਬਾਏ ਕਰ।
ਮਰਜ਼ੀ ਦਾ ਸੌਦਾ ਹੀ ਆ।
ਗੁਰੂ ਅਰਜਨ ਦੇਵ ਜੀ ਦੀ ਜਿਹੜੀ ਭਾਈ ਚ ਰੂਪੇ ਪਈ ਹੋਈ ਆ, ਇਹੋ ਰਬਾਬ ਆ ਤੇ ਇਹਦੀ ਇਹ ਕਾਪੀ ਆ।
ਹਾਂਜੀ। ਆ ਵੀ ਸੇਮ।
ਇਹਦੀ ਇਹ ਸੇਮ ਨਹੀਂ ਆ। ਇੱਥੇ ਆ ਹਾਥੀ ਦੇ ਦੰਦ ਲੱਗਾ ਆ, ਇਹ ਆਪਾਂ ਲਾਇਆ ਵਾ।
ਹਾਂਜੀ।
ਮੈਂ ਤੁਹਾਨੂੰ ਦਿਖਾਉਣਾ ਜਿਹੜੀ ਉਹਨੂੰ ਮੈਂ ਦਿੱਤੀ ਸੀ ਰਬਾਬ।
ਹਾਂਜੀ।
ਆ ਇਹ ਮੋਰ ਜਿਵੇਂ ਆਪਾਂ ਤਾਊਸ
ਤਾਊਸ।
ਤੇ ਜੋੜ ਲਾਏ ਹੋਏ, ਪਹਿਲਾਂ ਪਾੜਤੇ ਆ ਵਿੱਚੋਂ, ਵੱਢੇ ਹੋਏ ਆ ਸਾਰੇ, ਵੱਢ ਕੇ ਸਫਾਈ ਕਰਕੇ ਸਾਰੀਆਂ ਚੀਜ਼ਾਂ ਬਣਾਈਆਂ ਤੇ ਅੰਦਰੋਂ ਵੀ ਇਦਾਂ ਹੀ ਬਣਾਇਆ, ਇਹ ਨਹੀਂ ਬਾਹਰੋਂ ਦੇਖੀ, ਪਰ ਉਹ ਫਿਰ ਇਹਨੂੰ ਜੋੜ ਲਾ ਕੇ ਫਿਰ ਦੁਬਾਰਾ
ਇਹ ਬਹੁਤ ਸੋਹਣਾ। ਇਹ ਦੋ ਬਣਨੇ ਨੇ ਨਾ ਸਾਜ਼।
ਇਹ ਮਤਲਬ ਦੋ ਉਵੇਂ ਆਰਡਰ ਤੇ ਵਾਹਵਾ ਚਾਰ ਪੰਜ ਨੇ, ਇਹਦੇ ਮਗਰ ਲੱਗਣਾ ਜੋੜ।
ਬਹੁਤ ਜ਼ਿਆਦਾ ਮਾਹੌਲ ਆ।
ਗਰੀਬ ਦੇ ਵਿਚਾਰੇ
ਆਹੋ।
ਹੁਣ ਵੀ ਆਪਾਂ ਸਾਰੇ ਦਰਸ਼ਨ ਮੇਲੇ ਕਰਕੇ ਪ੍ਰੋਗਰਾਮ ਲਾ ਕੇ ਦੋ ਵਾਪਸ ਜਾਣ ਡੇ ਆ।
ਦੀਆਂ ਖਿਲਾਫ
ਤੇ ਗਰਮੀ ਪਤਾ ਨਹੀਂ ਕਾਹਤੀ ਇੰਨੀ ਆ, ਥੋੜਾ ਜਿਹਾ ਟਾਈਫਾਇਡ ਕਰਕੇ ਵੀ ਨਾ ਮੈਨੂੰ ਤੇ ਤਾਂ ਵੀ ਦਿੱਕਤ ਆਉਣ ਡਈ ਆ।
ਬਹੁਤ ਜ਼ਿਆਦਾ ਪ੍ਰੋਬਲਮ ਹੋਈ ਨਾ।
ਅੱਜ ਬਹੁਤਾ ਮੰਦਾ ਹਾਲ ਸੀ। ਹੁਣ ਵੀ ਇਦਾਂ ਬੜਾ ਲੋ ਲੋ ਫੀਲ ਹੋਣ ਡਿਆ। ਨੱਥੂਪੁਰ ਆਉਣਾ ਪਿਆ ਵਾਪਸ ਫੇਰ। ਕਾਰਨ ਉਹਦਾ ਇਹ ਵੀ ਕੀ ਹੈ ਕਾਰਨ?
ਜਾਵਣਾ।
ਜਾਮਣਾ ਫੜਨੀਆਂ ਨੇ, ਖਾਣੀਆਂ, ਭੁੱਖ ਲੱਗੀ, ਹੋਰ ਕੁਛ ਨਹੀਂ ਖਾਣਾ। ਸਿੱਧਾ ਜਾਣਾ, ਸਿੱਧਾ ਘਰ ਜਾਵਾਂਗੇ। ਸੱਚੀ ਅੱਜ ਤਾਂ ਐਨ ਐਨਰਜੀ ਲੋ ਹੋਈ ਪਈ ਹੈ ਵੀ ਇੰਨੀ ਗਰਮੀ। ਕਿਉਂ ਸਿੰਘ ਸਾਹਿਬ, ਹੈਗੀ ਕਿ ਨਹੀਂ?
ਬਹੁਤ ਗਰਮੀ।
ਬੜੀ ਜ਼ਿਆਦਾ ਗਰਮੀ ਹੈ। ਤੇ ਤੁਸੀਂ ਹੁਣ ਸਾਰਿਆਂ ਨੇ ਕਹਿਣਾ ਵੀ ਆਹ ਫੇਸ ਤੇ ਕੀ ਹੋਇਆ, ਗਰਮੀ ਨਾਲ ਹੀ ਹੈ ਇੰਨਾ ਜ਼ਿਆਦਾ, ਹਨਾ?
ਸੇਕ ਨਿਕਲਿਆ ਪਿਆ ਪੂਰਾ।
ਉਹ ਬਹੁਤ ਜ਼ਿਆਦਾ ਗਰਮੀ ਹੈ। ਚਲੋ ਜੁੜੇ ਰਹੋ ਵਲੌਗ ਦੇ ਨਾਲ। ਤੂੰ ਵੇਖਦੀ ਆਂ ਦੰਦ ਜਿਹੇ ਕੱਢ ਕੇ, ਹੈਂ, ਐ ਬੈਠੀ ਇੱਥੇ ਐ, ਮੈਂ ਪਤਾ ਨਹੀਂ ਕੀ ਆ।
ਧੰਨ ਬਾਬਾ ਸਿੰਘ।
ਇਹ ਮੈਨੂੰ ਸਟੇਜ ਤੇ ਵੀ ਹੈ ਨਾ, ਉਹਦੇ ਜਦੋਂ ਮੀਂਹ ਹਨੇਰੀ ਜਿਹਾ, ਸੌਰੀ, ਹਨੇਰੀ ਜਿਹੀ ਆਈ ਇੰਨੀ ਜ਼ਿਆਦਾ, ਇਹਨੂੰ ਜਾ ਕੇ ਕੁਛ ਗਿਆ, ਉੱਥੇ ਵੀ ਜੀਭ ਜਿਹੀ ਕੱਢ ਕੇ ਹੱਸਣ ਡੇ।
ਬਹੁਤ ਨੇਰੇ ਕਲਿੱਪ ਪਾਵਾਂਗੇ। ਨੇਰੀ ਨੇਰੀ ਵਾਲੀ ਗੱਲ ਦੱਸ ਵਿੱਚ ਨਾ
ਹਾਂ, ਬੜਾ ਹਨੇਰਾ ਆਇਆ ਪਹਿਲੇ ਪ੍ਰੋਗਰਾਮ ਤੇ, ਇੰਨਾ ਹੁਮ ਵੀ ਜਿੱਥੇ ਮਾੜੀ ਹਵਾ ਵੀ ਨਹੀਂ ਲੱਗੀ।
ਕਲਿੱਪ ਲਵਾਂਗੇ ਵਿੱਚ।
ਮੁੜ ਕੇ ਮਹਾਰਾਜ ਨੇ ਇੰਨੀ ਹਵਾ ਵਰਤਾਈ ਵੀ ਸਾਰੇ ਹੁਣ ਇੱਥੇ ਘੱਟਾ ਹੀ ਜੰਮਿਆ।
ਪਰ ਦੂਜਾ ਦੀਵਾਨ ਹਾਲ ਖੁੱਲਾ ਵੀ ਬਹੁਤ ਸੀ ਨਾ।
ਪਰ ਇੰਨਾ ਵੀ ਜੇ ਨਾ ਉਹ ਠੰਡਾ ਹੁੰਦਾ ਨਾ ਤੇ ਮੇਰਾ ਫੇਰ ਕੰਮ ਖਰਾਬ ਹੋਣਾ ਸੀਗਾ।
ਪਰ ਉਹ ਗਰਮੀ ਬੜੀ, ਹੁਮ ਬੜਾ ਹੈ।
ਹੁਮ ਬੜਾ ਜ਼ਿਆਦਾ ਸੀ, ਮਹਾਰਾਜ ਨੇ ਇੰਨਾ ਹਨੇਰ ਲਿਆਂਦਾ ਵੀ ਠੰਡਾ ਹੀ ਠੰਡਾ ਕਰਤਾ ਥੋੜਾ, ਮਤਲਬ ਕੂਲਰ।
ਠੰਡਾ ਹੀ ਹੋ ਗਿਆ ਬਾਬੇ ਦੀ ਚੰਦ ਨੇ। ਦੂਜੀ ਗੱਲ ਹੋਰ ਵੇਖ ਬਾਈ, ਤੂੰ ਕਿਹਾ ਸੀ ਬਾਬੇ ਦੀ ਚੰਦ ਨੂੰ ਹਜੇ ਨਾ ਸਮਝੋ, ਮਹਾਰਾਜ ਨੇ ਆਪੇ ਹੀ ਮੌਸਮ ਸੈੱਟ ਕਰ ਦੇਣਾ।
ਹਾਂਜੀ।
ਬਾ ਨੇਰ ਵੀ ਹਟ ਗਿਆ।
ਹਾਂ, ਬਿਲਕੁਲ। ਤੇ ਗੱਲ ਤੇ ਮੰਨਣ ਦੀ ਹੈ ਨਾ।
ਮੰਨਣ ਦੀ ਆ।
ਮਹਾਰਾਜ ਜਾਣਦਾ ਵੀ ਕਿਹੜੀ ਭਾਵਨਾ ਨਾਲ ਆਖਿਆ, ਭਾਵਨਾ ਨਾਲ ਆਖਿਆ ਹਨਾ।
ਬਿਲਕੁਲ
ਮਹਾਰਾਜ ਕਲਾ ਵਰਤਾਉਣ ਵਾਲਾ ਪਰਮੇਸ਼ਰ ਆਪ ਆ ਤੇ ਬਾਬਾ ਬਿਧੀ ਚੰਦ ਆਪ ਆ ਹਨਾ।
ਬਿਲਕੁਲ। ਬਾਬਾ ਵੀਰ ਸਿੰਘ ਜੀ ਦੇ ਆ।
ਚਲਿਓ ਬਾਬਾ ਵੀਰ ਸਿੰਘ ਜੀ।
ਕਿੱਦਾਂ ਹੱਥ ਲਾਏ ਪਏ ਨੇ ਹੋ।
ਇਹ ਤੂੰ ਨਹੀਂ ਲਾਏ, ਸਾਫ਼ ਨਹੀਂ ਹੈ ਤੇ ਮੈਂ ਤੈਨੂੰ ਮੈਂ ਬਹੁਤ ਬਹੁਤ ਵਾਰ ਤੁਹਾਨੂੰ ਆਖਿਆ ਵੀ ਇਹਨੂੰ ਸਾਫ਼ ਕਰਿਆ ਕਰੋ।
ਮੈਂ ਨਹੀਂ ਲਾਏ, ਤੁਹਾਡੀ ਰਾਜਕੁਮਾਰੀ ਨੇ ਲਾਏ, ਜਿੰਦ ਕੌਰ। ਸਿੰਘ ਸਾਹਿਬ, ਤੁਸੀਂ ਕੱਲ ਗੱਡੀ ਧਵਾ ਕੇ ਆਏ ਹੋ, ਤੁਸੀਂ ਬਾਕੀ ਸਭ ਕੁਝ ਸਾਫ਼ ਕਰਾਇਆ।
ਹਾਂਜੀ। ਉਹ ਇਹ ਸ਼ੀਸ਼ਾ ਆਪਣ ਹੱਥੀਂ ਆਪਣਾ ਆਪੇ ਦੱਸ ਵਾ।
ਅੱਛਾ ਜੀ, ਆਹ ਗੱਲ ਵਾ।
ਇਹਦੇ ਵਿੱਚ ਤੁਸੀਂ ਆਪਦੀ ਸੂਰਤ ਵੇਖਣੀ ਹੁੰਦੀ ਆ, ਫਿਰ ਸਾਫ਼ ਵੀ
ਸੂਰਤ ਨੂੰ ਨੀ।
ਕਰਨਾ ਜ਼ਰੂਰੀ ਤੁਹਾਡੇ ਲਈ।
ਹਾਂਜੀ।
ਇਹ ਪਿੰਡ ਆ ਗਿਆ ਠੱਠੀਆਂ ਖੁਰਦ,
ਆ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ ਬਾਬਾ ਜੀ ਦਾ ਪਾਵਨ ਪਵਿੱਤਰ ਅਸਥਾਨ।
ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲਾ ਅਸਥਾਨ।
ਹਰੇ ਜਾਵੇ ਨਿਹਾਲ ਜਾਵੇ, ਅਮਰ ਸ਼ਹੀਦ ਬਾਬਾ ਵੀਰ ਸਿੰਘ ਨੇ ਉਹਨੂੰ ਭਾਵੇ।
ਅਸੀਂ ਨਾ ਨਿੱਕੇ ਹੁੰਦੇ ਨਾ ਦਲੇਰ, ਉਹ ਸ੍ਰੀ ਅਕਾਲ। ਨਿੱਕੇ ਹੁੰਦੇ ਤੇ ਜੋੜ ਮੇਲਾ ਹੁੰਦਾ ਹੁੰਦਾ ਸੀ ਨਾ ਪਹਿਲਾਂ, ਤੇ ਕ੍ਰਿਕਟ ਦੇ ਟੂਰਨਾਮੈਂਟ ਹੁੰਦੇ ਹੁੰਦੇ ਸੀ ਪਹਿਲਾਂ।
ਹਾਂ ਹਾਂ।
ਐ ਵੇਲੇ ਸਕੂਲੋਂ ਆਉਣਾ, ਸਾਈਕਲ ਫੜ ਕੇ ਚੇਚਾ ਇੱਥੇ ਟੂਰਨਾਮੈਂਟ ਵੇਖਣਾ ਇੱਥੇ।
ਹੁਣ ਤਾਂ ਘਾਹ ਵਾ ਇੱਥੇ।
ਨਹੀਂ, ਹੁਣ ਟੂਰਨਾਮੈਂਟ ਹੁੰਦੇ ਹੀ ਨਹੀਂ ਮੈਨੂੰ ਲੱਗਦਾ, ਸ਼ਾਇਦ ਜਿਹੜੇ ਹੁੰਦੇ ਵਾਲੀਬਾਲ ਦੇ ਹੁੰਦੇ ਮੈਨੂੰ ਲੱਗਦਾ।
ਹਾਂ ਹਾਂਜੀ।
ਕਿਉਂਕਿ ਪਿੰਡ ਵੇਲੇ ਹੁੰਦੇ ਨੇ
ਇੱਥੇ ਮਾਝੇ 'ਚ ਚਾਰ ਬੰਦੇ ਤੁਹਾਨੂੰ ਬੈਠੇ ਬੂਠੇ ਦਿਸਣਗੇ, ਬਾਹਰ ਸਾਡੇ ਦੁਆਬੇ 'ਚ ਨਹੀਂ ਮਿਲਣਗੇ ਤੁਹਾਨੂੰ।
ਦਾਬੇ ਨਹੀਂ। ਉੱਥੇ ਵੇਖ ਲਓ, ਉੱਥੇ ਕਿੰਨੇ ਜਣੇ ਬੈਠੇ ਹੋਵੇ, ਇਹ ਕਿੰਨਾ ਸੋਹਣਾ ਬਣਾਇਆ।
ਆਹ ਵੇਖੋ ਕਿੰਨਾ ਸੋਹਣਾ ਸਥਾਨ ਵਾ।
ਉਹ ਬਾਬਾ ਰਤਨ ਸਿੰਘ ਜੀ, ਬਾਬਾ ਵੀਰ ਸਿੰਘ ਜੀ ਦਾ ਸਰੂਪ ਬਣਿਆ।
ਪਹਿਲੀ ਵਾਰੀ ਮੈਂ ਮੰਮੀ ਨੂੰ ਇੱਥੇ ਮਿਲੀ ਸੀ, ਤੁਹਾਨੂੰ ਪਤਾ?
ਹਾਂ, ਮੰਮਾ ਨੇ
ਉਦੋਂ ਮੰਮੀ ਦੇ ਕੰਨ 'ਚ ਹੈ ਸੋਨੇ ਦੀਆਂ ਵਾਲੀਆਂ ਪਾਈਆਂ ਹੈ। ਮੰਮੀ ਕੋਕਾ ਪਾਉਂਦੀ ਸੀ ਆਪਣੀ ਸ਼ਾਇਦ, ਪਤਾ ਨਹੀਂ ਹਨਾ।
ਕੋਕੇ ਦਾ ਨਹੀਂ ਪਤਾ ਮੈਨੂੰ, ਵਾਲਾਂ ਵਾਲੇ ਦਾ ਪਤਾ।
ਮੰਮੀ ਨੇ ਮਾੜੀ ਜਿਹੀ ਲਾਲ ਜਿਹੀ ਸੁਰਖੀ ਵੀ ਲਾਈ ਸੀ ਬਹੁਤ ਚਿਰ ਪਹਿਲਾਂ। ਮੈਨੂੰ ਨਹੀਂ ਸੀ ਪਤਾ ਵੀ ਇਦਾਂ ਇਹਨਾਂ ਦੇ।
6-7 ਸਾਲ ਪਹਿਲਾਂ ਘੱਟੋ ਘੱਟ, 6 ਸਾਲ ਪਹਿਲਾਂ ਦੀ ਗੱਲ।
ਉਹ ਤਾਂ ਉਦਾਂ ਹੀ ਮਿਲੇ ਨਾ ਮੈਨੂੰ, ਪਰ ਮੈਨੂੰ ਚੇਤਾ ਵਾ ਕਿ ਮੰਮੀ ਮਿਲੇ ਸੀ ਮੈਨੂੰ। ਸਾਡਾ ਤਾਂ ਇੱਥੇ ਸਹਿਜ ਸੁਭਾਈ ਪ੍ਰੋਗਰਾਮ ਸੀਗਾ ਤੇ ਉਦੋਂ ਮੰਮੀ ਦੇ 6 ਸਾਲ ਪਹਿਲਾਂ। ਵੇਖੋ, ਇਹ ਪਤਾ ਨਹੀਂ ਮਹਾਰਾਜ ਨੇ ਕੁਦਰਤੀ ਸਿੰਘ ਸਾਹਿਬ ਸੰਜੋਗ ਹੁੰਦੇ ਰਲਾਉਣ। ਹੁਣ ਤੁਸੀਂ ਉੱਥੇ, ਅਸੀਂ ਕਿੰਨੇ ਨਿੱਕੇ ਨਿੱਕੇ ਸੀਗੇ ਜਦੋਂ ਤੁਸੀਂ ਬਾਬਾ ਜੀਵਾ ਸਿੰਘ ਹੋਣਾ ਨਾਲ ਕਥਾ ਤੇ ਆਏ ਸੀ ਹਨਾ।
ਉਦੋਂ ਆਹੋ ਉੱਥੇ ਵੇਖਿਆ
ਤੁਸੀਂ ਦੱਸਦੇ ਵੀ ਉਦੋਂ ਵੀ ਮੈਂ ਵੀ ਨਾਲ ਸੀਗਾ।
ਆ
ਉਦੋਂ ਇਹਨਾਂ ਦੇ ਐਨਕਾਂ ਲੱਗੀਆਂ ਹੁੰਦੀਆਂ ਸੀ। ਆ ਵੀ ਸਾਡੇ ਪਰਿਵਾਰ ਦਾ ਹੀ ਘਰ ਆ।
ਉਹ ਆਇਆ ਮਾਸੀ ਦਾ।
ਇਹਨਾਂ ਦੇ ਉਦੋਂ ਐਨਕਾਂ ਲੱਗੀਆਂ ਹੁੰਦੀਆਂ ਸੀ। ਇਹਨਾਂ ਨੇ ਮੈਨੂੰ ਫੋਟੋਆਂ ਦਿਖਾਈਆਂ, ਉਦੋਂ ਬਾਬਾ ਜੀਵਾ ਸਿੰਘ ਹੋਣਾ ਦੇ ਪ੍ਰੋਗਰਾਮ ਤੇ ਗਏ ਸੀ ਉਦੋਂ। ਇਹਨਾਂ ਕੋਲ ਫੋਨ ਫਾਨ ਹੁੰਦੇ, ਸਾਡੇ ਕੋਲ ਤਾਂ ਨਹੀਂ ਸੀ ਹੁੰਦੇ।
ਇਹ RCF
RCF ਉੱਥੇ ਕਿੱਥੇ, ਕਪੂਰਥਲੇ।
ਕਪੂਰਥਲੇ
ਆਹ ਵਾ ਸਾਡਾ
ਸਾਡਾ ਪਿੰਡ।
ਪਿੰਡ ਨਤੂ, ਉਹ ਹੈ ਆ ਹੈ ਆਪਣਾ ਘਰ।
ਉਹ ਗੁਰਮਾ ਤੇ ਖਲੋਤੇ ਹੀ, ਗੁਰਮਾ ਤੇ ਪਾਪਾ ਹੱਥ ਮਾਰਦੇ ਵੇ ਦੂਰੋਂ ਹੋਵੇ, ਵੇਖੀ ਆਏ ਦੋਵੇਂ ਖਲੋਤੇ।
ਆਹ ਵੇਖੋ, ਆ ਆਪਣਾ ਸਹੁਰਿਆਂ ਦਾ ਘਰ।
ਇਹ ਆ ਗਈ ਸਹੁਰਿਆਂ ਦੀ ਪੱਤੀ।
ਪੱਤੀ ਹੈ ਤੇ ਗਾੜੀ ਬਹੁਤ ਵੱਡਾ ਪਿੰਡ ਹੈ ਤੇ ਪੱਤੀ।
ਫੌਜ ਬਹੁਤ ਵੱਡਾ ਪਿੰਡ, ਤੁਹਾਡੇ ਪਿੰਡ ਤੋਂ ਵੱਡਾ ਪਿੰਡ ਆ, ਪੰਡੋਰੀ ਤੋਂ ਵੱਡਾ ਵਾ।
ਓਹ ਇਹ ਇੱਕ ਮਿੰਟ, ਮੈਂ ਤੁਹਾਨੂੰ ਪੰਡੋਰੀ ਵਿਖਾਉਂਗੀ ਤੇ ਤੁਸੀਂ ਨੱਤੂਪੁਰ ਤੁਸੀਂ ਗੱਲ ਕਰੋ।
ਆਪਾਂ ਘਰ ਗਿਣ ਲਾਂਗੇ ਚੱਲ, ਘਰ ਗਿਣ ਲਾਂਗੇ।
ਆ ਦੇ ਐਵੇਂ ਸਾਡਾ ਪਿੰਡ ਐਡਾ ਵੱਡਾ।
ਐਦਾਂ ਨਹੀਂ ਨਹੀਂ ਨਹੀਂ, ਐਦਾਂ ਸਾਡਾ ਪਿੰਡ ਉਹ ਧੱਤਾ ਤੱਕ ਕਿੱਧਰ ਨੂੰ ਗਿਆ ਫਿਰ ਕਿੱਧਰ ਆਪਣਾ ਦਾ।
ਬਸ ਕਰੋ, ਲੈ ਇਹ ਸਾਡਾ ਖਿੱਲਰਿਆ ਨਹੀਂ।
ਗੁੰਮਣ ਬਾਏ ਬਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਇਹਦੇ ਜਾਮ ਨੂੰ ਮਿਲ ਗਏ ਆ, ਗੱਡੀ 'ਚ ਉਤਰੇ ਨਹੀਂ, ਹੁਣ ਬਸ ਚੱਲੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਾਲਾ।
ਚਲੋ ਠੀਕ ਆ, ਰਹਿੰਦੇ ਰਹਿੰਦੇ ਘਰੇ ਕਰ ਲੈਂਦੇ।
ਇੱਕ ਮਿੰਟ ਰੁਕੋ। ਹਾਂ, ਹੁਣ ਬੋਲੋ।
ਲਓ ਭਾਈ, ਅਸੀਂ ਪਹੁੰਚ ਗਏ ਆ ਗਾਂਧਰੀ। ਹੁਣ ਪਹੁੰਚ ਜਾਣਾ ਪਿੰਡ ਤੇ ਵਲੌਗ ਦੀ ਇੱਥੇ ਸਮਾਪਤੀ।
ਤੁਹਾਨੂੰ ਪਤਾ ਜਦੋਂ ਅਸੀਂ ਸਕੂਲੇ ਜਾਂਦੇ ਹੁੰਦੇ ਸੀ ਨਾ, ਉਦੋਂ ਵੀ ਸਾਨੂੰ ਸਾਹ ਜਿਹੜਾ ਗਾਂਧਰਾ ਆ ਕੇ ਆਉਂਦਾ ਹੁੰਦਾ ਸੀ। ਚਲੋ ਗਾਂਧਰਾ ਤਾਂ ਪਹੁੰਚੇ, ਹੁਣ ਇੱਥੋਂ ਪੰਡੋਰੀ ਜਾਣਾ ਸਿੱਧਾ।
ਤੇ ਅੱਜ ਸਾਡੀ ਪੂਰੀ ਬਕਵਾਸ ਹੋਈ ਪਈ ਆ, ਦਲੇਰ ਵੀ ਬਿਲਕੁਲ ਠੀਕ ਨਹੀਂ ਆ।
ਅੱਖਾਂ ਨੂੰ ਚੈੱਕ ਕਰੋ, ਮੇਰਾ ਤਾਂ ਬੀਪੀ ਲੋ ਹੀ ਹੋਈ ਜਾਣ ਡਿਆ, ਪਤਾ ਨਹੀਂ ਕਾਹਤੇ ਇੰਨਾ ਜ਼ਿਆਦਾ ਹੋਣ ਡਿਆ।
ਬਕਵਾਸ ਹੋਣੀ ਨੀਂਦ ਦੇ ਮਾਰੇ ਆ।
ਬੜਾ ਜ਼ਿਆਦਾ ਸਿਰ ਪੀੜ ਵਿੱਚ ਜੇ ਮੈਂ ਆਪਣੇ ਆਪ ਨੂੰ ਥੋੜਾ ਜਿਹਾ ਚਾਰਜ ਕਰਦੀ ਆ, ਸਟੇਜ ਤੇ ਵੀ ਮੈਂ ਦੋ ਵਾਰੀ ਬੈਠੀ ਵੀ ਹਾਂ ਹੁਣ ਠੀਕ ਹੋ ਜਾਵੇ, ਹੁਣ ਠੀਕ ਹੋ ਜਾਵੇ। ਪਤਾ ਨਹੀਂ ਕੀ ਚੱਕਰ ਆ ਇਦਾਂ। ਥੋੜਾ ਗਰਮੀ ਵੀ ਬਹੁਤ ਜ਼ਿਆਦੀ ਆ। ਕੱਲ੍ਹ ਨੂੰ ਚੈੱਕਅਪ ਵਗੈਰਾ ਸਾਰਾ ਚੰਗੀ ਤਰ੍ਹਾਂ ਕਰਾਉਣੇ ਆ। ਤੇ ਇਹ ਅੱਜ ਤੋਂ ਨਹੀਂ, ਮੈਨੂੰ ਬੜੇ ਥੋੜੇ ਦਿਨਾਂ ਤੋਂ ਪ੍ਰੋਬਲਮ ਆ ਰਹੀ ਆ, ਪਰ ਮੈਂ ਇਗਨੋਰ ਕਰੀ ਜਾਂਦੀ ਆ, ਜਿਮ ਵੀ ਕਰੀ ਜਾਂਦੀ ਆ, ਸਾਰਾ ਕੁਝ, ਪਰ ਮੈਂ ਹੁਣ ਚੈੱਕਅਪ ਕਰਾ ਕੇ ਆਉਂਗੀ ਕੱਲ੍ਹ ਵੀ, ਮੈਂ ਦੇਖਦੀ ਮੈਨੂੰ ਦਿੱਕਤ ਕੀ ਆ। ਕਿਉਂ ਸਿੰਘ ਸਾਹਿਬ?
ਬਿਲਕੁਲ ਸਹੀ ਗੱਲ ਆ। ਤੇ ਇਸ ਕਰਕੇ ਅਸੀਂ ਹੁਣ ਜੇ ਕੋਈ ਸ਼ਾਰਟ ਹੋਊਗਾ ਅੱਗੇ ਜਾ ਕੇ ਜਿੰਦ ਦਾ।
ਹਾਂ, ਜਿੰਦ ਕੌਰ ਨੂੰ ਮਿਲਾਉਂਦੇ ਆ, ਫੇਰ ਹੀ ਵਲੌਗ ਸਮਾਪਤੀ ਕਰਾਂਗੇ, ਠੀਕ ਆ?
ਠੀਕ।
ਓਕੇ।
ਜਿੰਦ, ਕੀ ਲੈਣਾ ਵਾ? ਕਿੱਦਾਂ ਪਾਈਦਾ ਵਾ? ਆ ਲੈਣਾ ਭਾਈ ਸੈਂਟ। ਕਿੱਦਾਂ ਪਾਈਦਾ ਜਿੰਦ? ਫਿਰ ਪਾ ਖਾਈ।